ਕੰਗ ਜੀ, ਸਰਦਾਰ ਰਣਜੀਤ ਸਿੰਘ ਜੀ ਰਾਣਾ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਗੁਰਨਾਮ ਸਿੰਘ ਜੀ, ਐਡਵੋਕੇਟ ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਹਰਪਾਲ ਸਿੰਘ ਜੀ ਨੰਬਰਦਾਰ ਸਾਹਿਬ, ਉੱਥੇ ਹੀ ਸਰਦਾਰ ਬਲਵਿੰਦਰ ਸਿੰਘ ਜੀ ਬਾਬੂ, ਸੁਵਿੰਦਰ ਸਿੰਘ ਜੀ ਸਿਮਰ ਵਕੀਲ ਜੀ, ਜੋਗਿੰਦਰ ਸਿੰਘ ਜੀ ਸਾਬਕਾ ਸਰਪੰਚ ਔਰ ਸਰਦਾਰ ਗੁਰਮੁਖ ਸਿੰਘ ਜੀ ਰੋੜਾ ਵਾਲੀ ਔਰ ਨਾਲ ਸਰਦਾਰ ਸਤਨਾਮ ਸਿੰਘ ਜੀ ਥਾਣੇਦਾਰ, ਸੁਖਵੰਤ ਸਿੰਘ ਜੀ, ਸਰੂਪ ਸਿੰਘ ਜੀ, ਸੁਰਜੀਤ ਸਿੰਘ ਜੀ ਪੱਡਾ ਔਰ ਸਾਰਿਆਂ ਦਾ ਹੀ ਬਹੁਤ ਬਹੁਤ ਸਾਰਾ ਧੰਨਵਾਦ ਹੈ ਨੰਬਰਦਾਰ ਦਿਦਾਰ ਸਿੰਘ ਜੀ ਦਾ ਵੀ। ਉਧਰ ਭੁੰਬਲੀ ਦੇ ਵੱਡੇ ਸ਼ੋਅ ਮੈਚ ਲਈ ਖੰਡੂਰ ਸਾਹਿਬ, ਦੂਸਰੀ ਸਾਈਡ ਟੀਮ ਮਾੜੀ ਪਨਵਾ, ਭਾਈ ਮੰਝ ਸਾਹਿਬ ਕਬੱਡੀ ਕਲੱਬ ਮਾੜੀ ਪਨਵਾ। ਇਹਨਾਂ ਟੀਮਾਂ ਨੂੰ ਬੇਨਤੀ ਹੈ ਵੀ ਆਪਣੀ ਤਿਆਰੀ ਰੱਖਣ, ਭਲਵਾਨ ਵੀ ਤਿਆਰੀ ਵਿੱਚ ਰਹਿਣ। ਕੁਸ਼ਤੀ ਨਿੰਮਾ ਬੱਬੇ ਵਾਲੀ, ਦਾਰਾ ਅਲੀਵਾਲ, ਪੱਥਰ ਡੇਰਾ ਬਾਬਾ ਨਾਨਕ ਤੇ ਜੱਗਾ ਘੁਮਾਲੀ। ਪ੍ਰਕਾਸ਼ ਵੀਰ, ਪੈ ਗਈ ਹੈ ਕਬੱਡੀ।
ਆਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਆਓ ਤੱਕਾਂਗੇ। ਭੁੰਬਲੀ ਵੱਲੋਂ ਵਾਲਿਆ ਬਾਪੂ, ਹੋ ਗਈ ਆ ਟੱਕਰ ਔਰ ਟੱਚ ਮਾਰ ਕੇ ਆਪਣੀ ਟੀਮ ਵਾਸਤੇ ਇੱਕ ਅੰਕ ਦਾ ਵਾਧਾ। ਖੇਡ ਮੈਦਾਨ ਦੇ ਵਿੱਚ ਇੱਕ ਪੁਆਇੰਟ ਦਾ ਵਾਧਾ। ਦੋਨਾਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਕਰਾਂਗੇ ਤਿਆਰੀ ਰੱਖਣਗੇ। ਸਾਹਮਣੇ ਤੱਕਾਂਗੇ ਬਾਪੂ ਅਗਲੀ ਰੇਡ ਪਾਉਂਦਾ ਹੋਇਆ, ਕੌਣ ਡੱਕਦਾ, ਕੌਣ ਜੱਫਾ ਲਾਉਂਦਾ ਖੇਡ ਮੈਦਾਨ ਦੇ ਵਿੱਚ। ਅੱਜ ਬਾਪੂ ਜ਼ੋਰ ਅਜਮਾਈਆਂ ਕਰਦੇ ਹੋਏ, ਅੱਜ ਬਾਪੂ ਜ਼ੋਰ ਅਜਮਾਈਆਂ ਕਰਦੇ ਹੋਏ ਔਰ ਲੱਗੀ ਆ ਕੈਂਚੀ। ਕਬੱਡੀ ਦਾ ਬੜਾ ਖਤਰਨਾਕ ਦਾਅ ਕੈਂਚੀ ਹੁੰਦੀ, ਕੈਂਚੀ ਕਬੱਡੀ ਦਾ ਸਿਖਰ ਲੋਕੋ ਜਾਂਦੀ ਨਾਲ ਤਕਨੀਕ ਦੇ ਲਾਈ ਕੈਂਚੀ, ਛੁੱਟਣਾ ਰੇਡਰ ਦਾ ਮੁਸ਼ਕਲ ਹੋ ਜਾਂਦਾ ਜਦੋਂ ਜਾਫੀ ਨੇ ਹੋਵੇ ਪਾਈ ਕੈਂਚੀ। ਖੇਡ ਮੈਦਾਨ ਦੇ ਵਿੱਚ ਤੇ ਭੁੰਬਲੀ।
ਅਗਲੀ ਰੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਉਧਰ ਬਾਬੇ ਮੀਤੇ ਦਾ ਭਤੀਆ ਬਾਬੇ ਮੀਤੇ ਦਾ ਮਾਣ ਕਰ ਗਿਆ ਮੇਰੇ ਵੀਰੋ। ਬਾਪੂ, ਬਾਪੂ, ਬਾਪੂ ਫੜੀ ਵੇਖੀ, ਵੇਖੀ, ਵੇਖੀ ਬਣਦਾ ਕੀ ਹੋਣਾ। ਆ ਗਈ ਆ ਜਾਨ ਸ਼ਿਕੰਜੇ ਵਿੱਚ, ਜਿਉਂ ਵੇਲਣ ਵਿੱਚ ਬੰਨਾ ਗੰਨਾ, ਹੁਣ ਰੌਹ ਨੂੰ ਆਖ ਮੁਹੰਮਦ ਜੇ ਵਿੱਚ ਰਵੇ ਤਾਂ ਮੰਨਾ। ਇਹ ਆ ਬਾਬਾ ਜਗੀਰਾ ਯਾਰ, ਤਾੜੀਆਂ ਮਾਰੋ ਬਾਬੇ ਲਈ ਇੱਕ ਵਾਰ, ਜਿਹਨੂੰ ਹੱਥ ਪਾਉਂਦਾ ਤੁਹਾਡੇ ਸਾਹਮਣੇ। ਇਹ ਤੇ ਕਬੱਡੀ ਵਿੱਚ ਫਰੰਦੀਪੁਰੀਆ ਬਣਿਆ ਫਿਰਦਾ ਅੱਜ। ਇਹ ਆ ਬਾਬਾ ਜਗੀਰਾ, ਜਗੀਰ ਸਿੰਘ ਭੁੱਲਰ। ਆਹ ਚਲਿਆ ਗਿਆ ਵੀਰ ਭਾਲਾ। ਇਹ ਆ ਭਾਲਾ ਨੰਗਲ ਝੌਰ ਵਾਲਾ, ਜਿਹਨੂੰ ਕਬੱਡੀ ਦੇ ਵਿੱਚ ਕਹਿੰਦੇ ਸ਼ੈਂਪੀ ਦੀ ਟੱਟੀ, ਸ਼ੈਂਪੀ ਦੀ ਟੱਟੀ। ਪਰ ਦੂਸਰੇ ਪਾਸੇ ਆਹ ਬਾਈ ਦੀ ਥਾਪੀ, ਆਹ ਬਾਈ ਦੀ ਥਾਪੀ ਮੀਤੇ ਭਲਵਾਨ ਦੀ। ਜੱਫਾ ਉਧਰੋਂ ਵੀ ਲੱਗ ਗਿਆ, ਜੱਫਾ ਇਧਰੋਂ ਵੀ ਲੱਗ ਗਿਆ ਹੈ। ਫਿਰ ਬੱਤੀਆਂ ਇਨਵੇਟਰਾਂ ਤੱਕ ਆਏ ਐ। ਸਮਾਂ ਹੰਡਾਇਆ ਮੇਰੇ ਵੀਰੋ, ਰੇੜਿਆਂ ਤੋਂ ਜਹਾਜ਼ਾਂ ਤੱਕ ਦਾ। ਆਹ ਸਾਹਮਣੇ ਅਗਲੀ ਰੇਡ ਮੈਦਾਨ ਵਿੱਚ ਪ੍ਰਕਾਸ਼ ਵੀਰ ਪੈ ਗਈ ਹੈ।
ਆਓ ਅਗਲੀ ਰੇਡ ਔਰ ਸਾਹਮਣੇ ਤੱਕਾਂਗੇ ਭੁੰਬਲੀ ਵਾਲਾ ਮੀਤਾ ਖੇਡ ਮੈਦਾਨ ਦੇ ਵਿੱਚ ਜੱਫੇ ਦੀ ਗੱਲ ਕਰਦਾ ਹੋਇਆ, ਲੱਗਦਾ ਹੋਇਆ ਜ਼ੋਰ। ਅੱਜ ਭੁੰਬਲੀ ਨਗਰ ਦੇ ਵਿੱਚ ਦੇਖਾਂਗੇ ਜ਼ੋਰ ਅਜਮਾਈਆਂ ਹੁੰਦੀਆਂ ਹੋਈਆਂ ਔਰ ਦੇਖਾਂਗੇ ਹੰਦਿਆਂ ਦੇ ਕੋਲ ਟੱਕਰ, ਇੱਕ ਇੱਕ ਸੈਕਿੰਡ ਕਰਕੇ ਬੀਤਦਾ ਹੋਇਆ ਟਾਈਮ ਔਰ ਨੌਜਵਾਨ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਬੀਤਦਾ ਹੋਇਆ ਟਾਈਮ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ, ਪੁਆਇੰਟ ਭੁੰਬਲੀ ਦੇ ਖਾਤੇ ਦੇ ਵਿੱਚ ਜੁੜ ਗਿਆ। ਅਗਲੀ ਕਬੱਡੀ ਵਾਸਤੇ ਫਿਰ ਖੇਡ ਮੈਦਾਨ ਦੇ ਵਿੱਚ ਬਾਪੂ ਰੇਡ ਪਾਉਣ ਵਾਸਤੇ ਵਧ ਗਿਆ। ਅੱਜ ਭੁੰਬਲੀ ਨਗਰ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ। ਅਗਲੀ ਕਬੱਡੀ ਵਾਸਤੇ ਫੇਰ ਦੇਖਾਂਗੇ ਰੇਡ ਪਾਉਣ ਵਾਸਤੇ ਬਾਪੂ ਖੇਡ ਮੈਦਾਨ ਦੇ ਵਿੱਚ ਵਧਿਆ।
ਇਹ ਆ ਭਾਲਾ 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 ਤੇ ਪੁਆਇੰਟ ਨੰਬਰ ਰੇਡਰ ਦੇ ਹਿੱਸੇ ਹੈ। ਇੰਦਰਜੀਤ ਜੀ ਤੋਂ ਦਿਸਣਾ ਔਖਾ ਕੰਮ ਹੈ ਮਿੱਤਰੋ, ਔਖਾ ਭੀੜਾਂ ਚੋਂ ਬੜਾ ਖਜ਼ਾਨਾ ਔਖਾ ਸਾਂਭਣਾ ਹੈ ਸਰਦਾਰੀ ਦਾ, ਕਿ ਵਿੱਚ ਮੈਦਾਨੇ ਪਤਾ ਲੱਗ ਜਾਂਦਾ ਹੈ ਮਿਹਨਤ ਮਾਰੀ ਦਾ। ਵੱਡਾ ਮਾਣ ਆਇਆ ਇਧਰ ਬਾਪੂ ਕਰਨੈਲ ਸਿੰਘ ਹੈ, ਉਧਰ ਟੀਮਾਂ ਚੁੱਟ ਗਈਆਂ, ਅਗਲੀ ਰੇਡ ਪੈ ਚੁੱਕੀ ਹੈ। ਹੁਣ ਕੌਣ ਪੱਕੇ ਹੱਥ ਪਾਊਗਾ? ਪੱਕੇ ਹੱਥ ਪਾਊ ਰੇਡਰ, ਭੱਜੂ ਜਾਂ ਨਹੀਂ, ਜੱਫਾ ਲੱਗੂ ਜਾਂ ਨਹੀਂ? ਹੰਦੇ ਕੋਲ ਪੁਆਇੰਟ ਧਾਵੀ ਦੇ ਵੀਰੋ ਸਮਾਪਤ ਹੈ, ਖਤਮ ਹੋ ਗਿਆ ਇੱਕ ਬੱਚਿਆਂ ਦਾ ਸ਼ੋਅ ਮੈਚ।